ਸ਼੍ਰੋਮਣੀ ਜਰਨੈਲ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਿਰਸੜੀ ਵਿਖੇ ਮਨਾਏ ਗਏ ਪ੍ਰੋਗਰਾਮ ਦੀਆਂ ਝਲਕੀਆਂ। ਆਓ ਦੇਖਦੇ ਹਾਂ ਸ਼ਰਧਾ ਪੂਰਵਕ ਮਨਾਏ ਪ੍ਰੋਗਰਾਮ ਨੂੰ।
ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਸੰਬਰ ਦਾ ਮਹੀਨਾ ਸ਼ਹੀਦਾਂ ਦੀ ਯਾਦ ਨੂੰ ਤਰੋਤਾਜ਼ਾ ਕਰਾਉਂਦਾ ਹੈ। ਸਿੱਖ ਇਤਿਹਾਸ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਸਮਾਜ ਲਈ, ਸਿੱਖ ਧਰਮ ਲਈ ਜਾਂ ਮਨੁੱਖਤਾ ਲਈ ਆਪਣਾ ਪਰਿਵਾਰ ਜਾਂ ਆਪਣਾ ਆਪ ਵਾਰਿਆ, ਉਹਨਾਂ ਨੂੰ ਸਜਦਾ ਕਰਨ ਵਾਸਤੇ ਤੁਸੀਂ ਅੱਜ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਕਲੱਬ, ਪਿੰਡ ਦੀ ਪੰਚਾਇਤ, ਸਮੁੱਚਾ ਭਾਈਚਾਰਾ ਇਕੱਠੇ ਹੋਏ ਹੋ, ਤੁਸੀਂ ਵਧਾਈ ਦੇ ਪਾਤਰ ਹੋ। ਸਿੱਖ ਇਤਿਹਾਸ ਬਾਰੇ ਸਮੇਂ-ਸਮੇਂ ਪ੍ਰਚਾਰਕ, ਗ੍ਰੰਥੀ ਸਿੰਘ ਜਾਂ ਕਥਾਵਾਚਕ ਤੁਹਾਨੂੰ ਸਨਮੁਖ ਕਰਿਆ ਕਰਦੇ ਆ। ਇਤਿਹਾਸ ਦੇ ਵਿੱਚ ਜਿਹੜੇ ਸਾਡੇ ਲੋਕਾਂ ਦੇ ਯੋਗਦਾਨ ਹੈ, ਉਹਨਾਂ ਪ੍ਰਤੀ ਤੁਸੀਂ ਕਾਫੀ ਵਾਕਫ ਹੋ। ਮੈਂ ਤੁਹਾਨੂੰ ਥੋੜਾ ਜਿਹਾ ਦੂਸਰੀ ਸਾਈਡ ਤੇ ਲਿਜਾਣ ਦੀ ਕੋਸ਼ਿਸ਼ ਕਰਦਾ। ਅੱਜ ਸਮੇਂ ਦੀ ਮੰਗ ਹੈ, ਗੁਰਦੁਆਰਾ ਸਾਹਿਬ ਵਿਖੇ ਜਾਂ ਵੱਖ-ਵੱਖ ਜਗ੍ਹਾ ਤੇ ਆਲ ਵਰਲਡ ਦੇ ਉੱਤੇ ਸਾਡਾ ਸਿੱਖ ਮਤ ਦਾ, ਸਿੱਖ ਪ੍ਰਚਾਰਕਾਂ ਦਾ ਕਾਫੀ ਬੋਲਬਾਲਾ, ਸਿੱਖ ਜਥੇਬੰਦੀਆਂ ਦਾ। ਬਹੁਤ ਵਿਅਕਤੀ ਸਮਰਪਿਤ ਹੈ ਜਿਹੜੇ ਮਨੁੱਖਤਾ ਦੇ ਵਿੱਚ ਵਿਚਾਰਾਂ ਨੂੰ, ਮਨੁੱਖਤਾ ਦੀ ਹੋਂਦ ਨੂੰ, ਉਹਨਾਂ ਦੀ ਸਮਝ ਅਤੇ ਸੋਚ ਨੂੰ ਤਬਦੀਲ ਕਰਨ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਪਰ ਜ਼ਿਆਦਾਤਰ ਲੋਕ ਅੱਜ ਜਦੋਂ ਸ਼ਹੀਦੀ ਜਾਂ ਜਨਮ ਦੇ ਤਿਉਹਾਰ ਆਉਂਦੇ ਆ ਤਾਂ ਲੰਗਰਾਂ ਦੇ ਪਕਵਾਨਾਂ ਦੇ ਵਿੱਚ ਵੀ ਕੋਈ ਜਿਹੜਾ ਹੈਗਾ ਪਿੱਛੇ ਨਹੀਂ ਹਟਦੇ। ਪਰ ਸਾਨੂੰ ਸਮੇਂ ਦੀ ਲੋੜ ਦੇ ਮੁਤਾਬਕ ਸਾਨੂੰ ਸਥਾਈ ਤੇ ਅਸਥਾਈ ਜਿਹੜੇ ਪੁੰਨ ਹੈ, ਉਹਨਾਂ ਦੇ ਵਿੱਚ ਅੰਤਰ ਆ ਜਿਹੜਾ ਉਹ ਸਮਝਣਾ ਪੈਣਾ। ਕਿਤੇ ਨਾ ਕਿਤੇ ਤੁਹਾਡੇ ਦੁਆਰਾ ਦਿੱਤਾ ਹੋਇਆ ਦਾਨ ਜਾਂ ਤੁਹਾਡੇ ਦੁਆਰਾ ਲਾਇਆ ਹੋਇਆ ਪੈਸਾ, ਭਾਵੇਂ ਉਹ ਛੋਟੇ ਰੂਪ 'ਚ ਹੋਵੇ, ਪਰ ਉਹ ਚਿਰਜੀਵ ਲਈ ਸਥਾਈ ਰਹਿੰਦਾ ਹੈ। ਸਾਨੂੰ ਇਹਨਾਂ ਚੀਜ਼ਾਂ ਦੀ, ਇਹਨਾਂ ਵੱਲ ਮੁੜ ਕੇ ਆਉਣ ਦੀ ਲੋੜ ਹੈ। ਮੈਂ ਨਾਲ ਹੀ ਬੇਨਤੀ ਕਰਾਂਗਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿ ਆਓ ਬੈਠੋ, ਵਿਚਾਰੀਏ, ਜਿਹੜੇ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਨੇ, ਜਿਹੜੇ ਪਰਿਵਾਰ ਆਰਥਿਕ ਤੌਰ ਤੇ ਕਮਜ਼ੋਰ ਨੇ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦੇਈਏ। ਮੈਂ ਤਾਂ ਇਹ ਵੀ ਚਾਹਾਂਗਾ ਕਿ ਜਿੱਥੇ ਅਸੀਂ ਤਿਉਹਾਰ ਜਾਂ ਗੁਰਦੁਆਰਾ ਸਾਹਿਬ ਦੀ ਡਿਵੈਲਪ ਕਰਨ ਵਾਸਤੇ ਗੋਲਕ ਲਾਈ ਹੈ, ਉੱਥੇ ਸਾਨੂੰ ਇੱਕ ਐਜੂਕੇਸ਼ਨ ਗੋਲਕ ਵੀ ਨਾਲ ਸਥਾਪਿਤ ਕਰ ਦੇਣੀ ਚਾਹੀਦੀ ਹੈ, ਜਿਹੜੀ ਆਏ ਸਾਲ ਫਰਵਰੀ ਤੇ ਮਾਰਚ ਦੇ ਵਿੱਚ ਇਹ ਸਰਵੇਖਣ ਕਰੇ ਕਿ ਪਿੰਡ ਦੇ ਕਿਹੜੇ ਬੱਚੇ ਜਿਹੜੇ ਯੋਗ ਨੇ, ਆਰਥਿਕ ਪੱਖੋਂ ਕਮਜ਼ੋਰ ਨੇ ਪਰ ਪੜ੍ਹਾਈ ਦੇ ਵਿੱਚ ਹੁਸ਼ਿਆਰ ਨੇ, ਉਹਨਾਂ ਦੀਆਂ ਫੀਸਾਂ, ਸਕੂਲ ਸਟੇਸ਼ਨਰੀ ਦੇ ਸੰਬੰਧੀ ਉਹਨਾਂ ਨੂੰ ਜਿਹੜਾ ਹੈਗਾ ਉਹ ਆਪਣਾ ਇਸ ਪ੍ਰਤੀ ਵੀ ਜਿਹੜਾ ਸਮਾਜ ਦੇ ਵਿੱਚ ਯੋਗਦਾਨ ਪਾਉਣ। ਕਿਉਂਕਿ ਮੈਂ ਤਾਂ ਸਮਝਦਾ ਹਾਂ, ਜਦੋਂ ਕੋਈ ਵਿਅਕਤੀ ਪੜ੍ਹ ਲਿਖ ਕੇ ਕਿਸੇ ਰੁਜ਼ਗਾਰ ਤੇ ਚਲਾ ਜਾਂਦਾ ਹੈ, ਤੁਹਾਡੇ ਪਰਿਵਾਰ ਦੇ ਵਿੱਚੋਂ ਕਾਫੀ ਇੱਥੇ ਪਿੰਡ ਦੇ ਵਿੱਚੋਂ ਗੁਰਤੇਜ ਸਿੰਘ ਗਿੱਲ ਹੋਰੀ, ਸਰਦਾਰ ਗੁਰਜੰਟ ਸਿੰਘ ਜਾਂ ਹੋਰ ਵਿਅਕਤੀ ਜਿਹੜੇ ਨੌਕਰੀਆਂ ਦੇ ਵਿੱਚ ਆ ਗਏ, ਜਾਂ ਜਲੌਰ ਸਿੰਘ ਵਰਗੇ ਜਿਨ੍ਹਾਂ ਨੇ ਆਪਣਾ ਕਿੱਤਾ ਤੋਰ ਲਿਆ, ਤਾਂ ਉਹ ਤਿੰਨ ਪੀੜ੍ਹੀਆਂ ਬਦਲਦੇ ਆ। ਇੱਕ ਜਿਹੜੀ ਉਹ ਪੀੜ੍ਹੀ ਜਿਹੜੀ ਉਹ ਮੌਜੂਦਾ ਹੰਢਾ ਰਹੇ ਨੇ, ਜਦੋਂ ਉਹਨਾਂ ਦੇ ਆਰਥਿਕ ਦੇ ਸੋਰਸ ਹੁੰਦੇ ਆ ਤੇ ਉਹ ਆਪਣੇ ਰਹਿਣ ਸਹਿਣ, ਖਾਣ ਪੀਣ ਤੇ ਬੋਲਚਾਲ ਦੇ ਵਿੱਚ ਤਬਦੀਲੀ ਲਿਆਉਂਦੇ ਨੇ। ਇੱਕ ਉਹ ਪੀੜ੍ਹੀ ਜਿਹੜੀ ਪੀੜ੍ਹੀ ਨੇ ਉਹਨਾਂ ਨੂੰ ਜਨਮ ਦਿੱਤਾ ਹੈ, ਭਾਵੇਂ ਉਹਨਾਂ ਦਾ ਜੀਵਨ ਸਾਥੀ ਸਹਿਯੋਗ ਦੇਣ ਤੋਂ ਨਾਮੁਨਕਰ ਵੀ ਹੋਵੇ, ਪਰ ਫਿਰ ਵੀ ਰਾਹੇ ਕੁਰਾਹੇ ਕਿਤੇ ਨਾ ਕਿਤੇ ਆਉਂਦੇ ਜਾਂਦੇ ਉਹ ਆਪਣੀ ਪਿਛਲੀ ਜਿਹੜੀ ਪੀੜ੍ਹੀ ਹੈਗੀ ਹੈ, ਜਿਹੜੇ ਸਾਡੇ ਬਜ਼ੁਰਗ ਆ, ਉਹਨਾਂ ਪ੍ਰਤੀ ਉਹ ਵਚਨਬੱਧਤਾ ਆਪਣੀ ਦੁਹਰਾਉਂਦੇ ਆ, ਕਿਉਂਕਿ ਕਿਸੇ ਨਾ ਕਿਸੇ ਸਮੇਂ ਉਹਨਾਂ ਨੂੰ ਯਾਦ ਆਉਂਦਾ ਹੈ, ਜਦੋਂ ਬਚਪਨ ਦੇ ਵਿੱਚ ਉਹਨਾਂ ਨੂੰ ਉਂਗਲੀ ਫੜ ਕੇ ਉਹਨਾਂ ਨੇ ਤੋਰਨਾ ਸਿਖਾਇਆ, ਤਾਂ ਉਹ ਫਿਰ ਉਸ ਪ੍ਰਤੀ ਵੀ ਜਿਹੜੀ ਜ਼ਿੰਮੇਵਾਰੀ ਆਪਣੀ ਨਿਭਾਉਂਦੇ ਆ। ਤੇ ਤੀਜੀ ਪੀੜ੍ਹੀ ਉਹ ਜਿਹੜੀ ਆਉਣ ਵਾਲੀ ਸਾਡੀ ਜਨਰੇਸ਼ਨ ਹੈ, ਜਿਹਨੇ ਸਾਡੀ ਵਾਗਡੋਰ ਨੂੰ, ਸਾਡੇ ਫਿਊਚਰ ਨੂੰ, ਸਾਡੇ ਭਵਿੱਖ ਨੂੰ ਸਵਾਰਨਾ ਹੈ, ਉਹਦੇ ਪ੍ਰਤੀ ਉਹ ਕੁਛ ਨਾ ਕੁਛ ਆਪਣੀ ਮਿਹਨਤ ਦੀ ਕਮਾਈ ਦੇ ਵਿੱਚੋਂ ਜਿਹੜਾ ਹੈਗਾ ਕੁਛ ਨਾ ਕੁਛ ਉਹਨਾਂ ਵਾਸਤੇ ਜ਼ਰੂਰ ਛੱਡ ਕੇ ਜਾਂਦਾ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੱਥੇ ਤੁਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਦੇ ਹੋ, ਮੈਂ ਤਾਂ ਇਹ ਵੀ ਕਹਾਂਗਾ ਖੁਸ਼ੀ ਤੇ ਗਮੀ ਦੇ ਤਿਉਹਾਰ ਦੇ ਸਮੇਂ ਜਦੋਂ ਤੁਸੀਂ ਚੰਗੇ ਪਕਵਾਨ ਪਕਾ ਕੇ ਆਪਣੇ ਭਾਈਚਾਰੇ ਨੂੰ ਸੰਦੇਸ਼ ਦਿੰਦੇ ਹੋ ਕਿ ਅੱਜ ਸਾਡੇ ਬਜ਼ੁਰਗਾਂ ਨੂੰ ਘਟਨਾ ਵਾਪਰ ਗਈ, ਆਓ, ਪਰ ਉੱਥੇ ਪਕਵਾਨਾਂ ਦੀ ਜਦੋਂ ਦੌੜ ਲੱਗੀ ਹੁੰਦੀ ਹੈ ਤੇ ਜੇ ਕਿਤੇ 1000 ਰੁਪਏ ਦੇ ਰਜਿਸਟਰ ਕਿਸੇ ਬੱਚੇ ਨੂੰ ਵੀ ਲੈ ਕੇ ਦਿੱਤੇ ਜਾਣ ਤਾਂ ਮੇਰਾ ਖਿਆਲ ਹੈ ਇਹ ਕਰਨਾ ਵੀ ਚਾਹੀਦਾ। ਸੋ ਸਾਨੂੰ ਇਹਨਾਂ ਚੀਜ਼ਾਂ ਵੱਲ ਮੁੜਨ ਦੀ ਲੋੜ ਹੈ। ਬਾਕੀ ਦੂਰਬੀਨ ਲੈ ਕੇ ਤਾਂ ਬਥੇਰੇ ਲੋਕ ਤੁਰੇ ਫਿਰਦੇ ਨੇ, ਸ਼ੀਸ਼ਾ ਵੇਖਣ ਦੀ ਲੋੜ ਹੈ। ਸੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਜਿਹੜੇ ਆਪਣੇ ਪੁਰਖਿਆਂ ਨੂੰ, ਆਪਣੇ ਉਸ ਮਹਾਪੁਰਸ਼ਾਂ ਨੂੰ ਜਿਨ੍ਹਾਂ ਨੇ ਇਸ ਸਮਾਜ ਲਈ ਜਾਂ ਤੁਹਾਡੇ ਲਈ ਆਪਣੀ ਜਾਨ ਦੀ ਆਹੂਤੀ ਦਿੱਤੀ ਹੈ, ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ। ਇਸ ਗੱਲੋਂ ਤੁਸੀਂ ਪਿੰਡ, ਕਲੱਬ, ਸਮੂਹ ਪੰਚਾਇਤ, ਸਮੁੱਚਾ ਭਾਈਚਾਰਾ ਵਧਾਈ ਦੇ ਪਾਤਰ ਹੋ। ਸੋ ਮੈਂ ਤੁਹਾਨੂੰ ਵਧਾਈ ਦਿੰਦਾ ਹੋਇਆ ਤੇ ਨਾਲ ਹੀ ਉਹਨਾਂ ਸ਼ਹੀਦਾਂ ਨੂੰ, ਗੜ੍ਹੀ ਚਮਕੌਰ ਦੇ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਸਾਥੀ, ਉਹਨਾਂ ਨੂੰ ਸ਼ਰਧਾ ਦੇ ਫੁੱਲ ਵੀ ਅਰਪਣ ਕਰਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਤੇ ਇਸ ਸਮੇਂ ਮੇਰੇ ਸਾਥੀ ਨੇ ਜਗਤਾਰ ਸਿੰਘ ਜੀ ਸਿੱਧੂ ਸਾਹਿਬ, ਅਸੀਂ 3-4 ਸਾਲਾਂ ਤੋਂ ਜਦੋਂ ਇਸ ਪ੍ਰੋਗਰਾਮਾਂ ਤੇ ਜਾਂਦੇ ਆ ਤਾਂ ਸਾਡੇ ਜਿੱਥੇ ਅਸੀਂ 2 ਮਿੰਟ ਕੋਈ ਵਿਚਾਰਾਂ ਦੀ ਸਾਂਝ ਪਾਉਣੇ ਆ ਜਾਂ ਨਹੀਂ ਪਾਉਂਦੇ, ਤਾਂ ਅਸੀਂ ਬਾਬਾ ਜੀਵਨ ਸਿੰਘ ਦੇ ਜਿਹੜੇ ਹੈਗੇ ਆ ਸਰੂਪ ਬਣਾਏ ਆ, ਅਸੀਂ ਉਸ ਕਮੇਟੀ ਦੇ ਜਿਹੜੇ ਕੋਈ ਸਾਨੂੰ ਬੰਦੇ ਲਿਖਾਏ ਹੁੰਦੇ ਆ, ਅਸੀਂ ਉਹਨਾਂ ਨੂੰ ਉਹ ਜਿਹੜਾ ਹੈਗਾ ਭੇਟ ਕਰਕੇ ਆਉਣੇ ਆ। ਹੁਣ ਅਸੀਂ ਲਿਆਂਦੇ ਆ ਜਿਹੜੇ 5-6 ਨਾਮ ਸਾਨੂੰ ਲਿਖਾਏ ਆ, ਤੁਸੀਂ ਸਾਰੇ ਹੀ ਵਧਾਈ ਦੇ ਪਾਤਰ ਹੋ, ਪਰ ਕਿਤੇ ਨਾ ਕਿਤੇ ਜਾਣੇ ਅਣਜਾਣੇ ਦੇ ਵਿੱਚ ਜਾਂ ਉਸ ਤਰ੍ਹਾਂ ਕਿਤੇ ਕਿਸੇ ਵਿਅਕਤੀ ਦਾ ਨਾਮ ਰਹਿ ਜਾਂਦਾ ਦੂਸਰੇ ਵਿਅਕਤੀ ਤੋਂ ਲਿਖਾਉਣ ਵੱਲੋਂ, ਤਾਂ ਇਹਨੂੰ ਬੁਰਾ ਨਾ ਸਮਝਿਆ ਜਾਵੇ। ਤੁਸੀਂ ਸਾਰੇ ਹੀ ਜਿਹੜੇ ਹੈਗੇ ਆ ਵਧਾਈ ਦੇ ਪਾਤਰ ਹੋ। ਤੇ ਸੋ ਮੈਂ ਉਹਨਾਂ ਵਿਅਕਤੀਆਂ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਬਾਬਾ ਜੀਵਨ ਸਿੰਘ ਜੀ ਦੇ ਸਰੂਪ ਆ ਜਿਹੜੇ ਉਹ ਲੈਣ। ਇਹ ਕਿਸੇ ਨੂੰ ਹੋਰ ਦੇ ਦਿਓ, ਤੁਸੀਂ ਆ ਜਾਓ, ਆ ਜਾਓ। ਸਤਿ ਸ੍ਰੀ ਅਕਾਲ। ਪੰਜਾਬ ਪੁਲਿਸ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਮੇਰੇ ਛੋਟੇ ਵੀਰ ਨੇ, ਕਾਫੀ ਚਿਰ ਤੋਂ ਮਿਲਵਰਤਨ ਇਹਨਾਂ ਨਾਲ। ਤੇ ਨਾਲ ਹੀ ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਅੰਗਰੇਜ਼ ਸਿੰਘ ਜੀ, ਅੱਜ ਦੇ ਇਸ ਸਮੇਂ ਦੇ ਅਨੁਸਾਰ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ, ਉਹਦੇ 'ਚ 80% ਵਿਅਕਤੀ ਆ ਜਿਹੜੇ ਆਰਥਿਕ ਪੱਖੋਂ ਹੀਣ ਨੇ ਤੇ ਕਮਜ਼ੋਰ ਨੇ, ਜਿਹੜੇ ਜਾਣੇ ਅਣਜਾਣੇ ਦੇ ਵਿੱਚ ਜਾਂ ਕਿਸੇ ਤਰ੍ਹਾਂ ਵੀ ਆਪਣੀ ਜਿਹੜੀ ਉਹ ਸਮਾਂ ਪੂਰਾ ਤਾਂ ਕਰ ਚੁੱਕੇ, ਪਰ ਸਰਕਾਰ ਉਹਨਾਂ ਨੂੰ ਕਿਤੇ ਨਾ ਕਿਤੇ ਰਿਹਾਈ ਵੱਲ ਨੂੰ ਨਹੀਂ ਮੋੜ ਰਹੀ ਜਾਂ ਉਹਨਾਂ ਦੀਆਂ ਆਰਥਿਕ ਤੰਗੀਆਂ ਜਿਹੜੇ ਉਹ ਵਕੀਲ ਨਹੀਂ ਕਰ ਰਹੇ। ਤੁਸੀਂ ਐਮਐਲਏ ਸਾਹਿਬ ਨਾਲ, ਸਪੀਕਰ ਸਾਹਿਬ ਨਾਲ ਵੀ ਬਹਿੰਦੇ ਉੱਠਦੇ ਹੋ, ਸਾਡੀ ਇਹ ਬੇਨਤੀ ਨੂੰ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ ਕਿ ਜਿਹੜੇ ਵਿਅਕਤੀ ਕਿਸੇ ਤਰ੍ਹਾਂ ਵੀ ਮਾਨਯੋਗ ਅਦਾਲਤ ਨੇ ਉਹਨਾਂ ਨੂੰ ਜਿਹੜਾ ਹੈਗਾ ਸਜ਼ਾ ਦੇ ਦਿੱਤੀ, ਉਹ ਸਜ਼ਾ ਵੀ ਭੁਗਤ ਚੁੱਕੇ ਆ, ਉਹਨਾਂ ਨੂੰ ਰਿਹਾ ਕਰਾਉਣ ਦੇ ਵਿੱਚ ਸੋ ਤੁਸੀਂ ਵੀ ਇਹ ਵਡਮੁੱਲਾ ਯੋਗਦਾਨ ਪਾਓ। ਸਰਦਾਰ ਅੰਗਰੇਜ਼ ਸਿੰਘ ਜੀ, ਆਓ ਜੀ।
ਆਓ ਜੀ ਜਗਤਾਰ ਸਿੰਘ ਜੀ। ਸਤਿ ਸ੍ਰੀ ਅਕਾਲ। ਗੁਰਮੀਤ ਸਿੰਘ ਫੌਜੀ ਜੀ, ਹੱਥ ਲਾਓ। ਸਤਿ ਸ੍ਰੀ ਅਕਾਲ। ਸਰਦਾਰ ਜਲੌਰ ਸਿੰਘ ਜੀ। ਇਸ ਤੋਂ ਬਾਅਦ ਸਰਦਾਰ ਗੁਰਜੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ, ਅੱਛਾ, ਲਓ ਜੀ।
ਤੁਸੀਂ ਮੜਾਇਓ ਇਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਲਿਓ ਜੀ। ਗੁਰਪ੍ਰੀਤ ਸਿੰਘ ਜੀ, ਸਰਦਾਰ ਗੁਰਜੰਟ ਸਿੰਘ ਜੀ ਨੂੰ ਚਲਾਓ। ਗੁਰਪ੍ਰੀਤ ਸਿੰਘ ਜੀ, ਤੁਸੀਂ ਕਿਸੇ ਨੂੰ ਹੋਰ ਫੜਾ ਲਿਓ, ਤੁਹਾਡਾ ਨਾਮ ਹੈ।
ਬਸ ਕੋਈ ਬਸ ਕੋਈ ਮੇਰਾ ਬਾਅਦ ਚ ਲੈ ਲੂੰਗਾ।
ਆ ਇੱਧਰ ਆਓ।
ਠੀਕ ਹੈ ਜੀ।
ਤੁਹਾਡੇ ਪਿੰਡ ਦੀ ਸ਼ਾਨ ਨਹੀਂ, ਇਲਾਕੇ ਦੀ ਸ਼ਾਨ ਹੈ ਸਰਦਾਰ ਮੋਹਰ ਸਿੰਘ ਜੀ ਗਿੱਲ, ਜੋ ਸਮਾਜ ਦੀਆਂ ਤੰਗੀਆਂ ਤੇ ਤੁਰਸੀਆਂ ਨੂੰ ਆਪਣੇ ਪੇਪਰ ਦੇ ਰਾਹੀਂ ਤੁਹਾਡੇ ਜਨਤਾ ਦੇ ਸਨਮੁਖ ਕਰਦੇ ਨੇ ਤੇ ਜਿਹੜੇ ਮੌਜੂਦਾ ਲੀਡਰ ਹੈ ਜਾਂ ਸਰਕਾਰਾਂ ਹੈ, ਉਹਨਾਂ ਨੂੰ ਵੀ ਸਮੇਂ ਦੇ ਮੁਤਾਬਕ ਸੁਚੇਤ ਕਰਦੇ ਨੇ। ਸੋ ਸਰਦਾਰ ਮੋਹਰ ਸਿੰਘ ਜੀ ਗਿੱਲ ਸਾਹਿਬ ਮੇਰੇ ਛੋਟੇ ਵੀਰ ਆਉਣ, ਉਹ ਵੀ।
GYAN JYOTI channel ਦੀ ਇਹ ਛੋਟੀ ਜਿਹੀ ਭੇਟ। ਸੋ ਦੇਖਦੇ ਰਹੋ GYAN JYOTI channel. ਤੁਹਾਡਾ ਸਾਰਿਆਂ ਦਾ ਧੰਨਵਾਦ।